ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੈ ਬਾਈ? ਬਹੁਤ ਬਹੁਤ ਮੁਬਾਰਕਾਂ ਸਭ ਨੂੰ ਬਾਈ ਹਾੜ੍ਹੀ ਕੀਆਂ ਸੀਜ਼ਨ ਕੀਆਂ। ਹਾੜ੍ਹੀ ਦਾ ਸੀਜ਼ਨ ਹੋ ਗਿਆ ਸਟਾਰਟ। ਇਬ ਆਪਾਂ ਰੈਗੂਲਰ ਕੰਮ ਕਰੇਂਗੇ ਆਪਣਾ। ਹਾੜ੍ਹੀ ਕਾ ਕੰਮ ਸਾਰਾ ਸਟਾਰਟ ਹੋ ਜਾਣਾ। ਸਰ੍ਹੋਂ ਵੱਢ ਲਈ ਆਪਾਂ ਨੇ ਬਾਈ, ਕੁਛ ਰਹਿ ਰਹੀ ਹੈ ਸਰ੍ਹੋਂ ਆਪਣੇ ਵਾ ਹਿਸਾਬ ਕੀ ਉਹਦੀ। ਬਰਸੀਨ ਗੀਆਂ ਵੱਟਾਂ ਵੱਟਾਂ ਪਰ ਦੀ। ਕੀੜੇ ਲੱਗ ਗਏ ਬਈ ਆਪਣਾ ਦਾਣਾ ਇਕੱਠਾ ਕਰਨ। ਦੇਖ ਲੈ ਬਈ, ਆਪਾਂ ਹਰੇਕ ਚੀਜ਼ ਕੇ ਨਾਂ ਕੀ ਫਸਲ ਬੀਜਾਂ। ਰਾਣੀਆਂ ਖੜੀਆਂ ਆਪਣੀਆਂ ਵਿਹਲੀਆਂ, ਇਬ ਹੋਏਗੀਆਂ ਸਟਾਰਟ। ਆਪਾਂ ਬਾਈ ਹੁੱਕ ਲਵਾ ਲਿਆ ਆਪਣੀ ਗੱਡੀ ਕੇ ਪਿੱਛੇ ਘਨੌਰ ਤੇ ਕਾਲੇ ਬਾਈ ਉਹਨਾਂ ਬਦੇ। ਹੁੱਕ ਚੈੱਕ ਕਰੋ ਲੱਗੀ ਵੀ। ਅੱਠ ਨਟ ਤੋਂ ਲੱਗੇ ਆ 13 ਨੰਬਰ ਵਾਲੇ ਰੀਜਨਲ TVS ਕੇ, ਜਿਹੜੇ ਰੀਜਨਲ ਗੈਲ ਆ ਮਾ। ਦੋ ਆਪਾਂ ਨੇ ਸਟੱਡ ਲਾਏ ਨੇ ਅੰਦਰ 19 ਨੰਬਰ ਕੇ। ਬਾਕੀ ਬਾਈ ਸੌਰੀ, ਬਲੌਗ ਆਪਣੇ ਆਏ ਨਹੀਂ ਹੈਗੇ, ਤਕਰੀਬਨ 15 ਦਿਨ ਹੋ ਗਏ। ਇਹ ਆਪਾਂ ਥੋੜ੍ਹਾ ਜਿਹਾ ਬਿਜੀ ਤੇ ਕੁਛ ਕੰਮ ਵੀ ਨਹੀਂ ਤਾਂ ਬਾਈ, ਵੀਡੀਓ ਪਾਉਂਦੇ ਵੀ ਕਾਸ ਕੀ, ਹੋਰ ਕੀ ਜਾ ਕੇ ਵੀਡੀਓ ਬਣਾਈ ਵੀ ਨਹੀਂ ਜਾਂਦੀ। ਕੱਲ੍ਹ ਨੂੰ ਜਾਣਾ ਬਾਈ ਆਪਾਂ ਨੇ ਸ਼ੱਕਰ ਲੈਣ ਹਰਿਆਣੇ ਮਾ। ਕੱਲ੍ਹ ਨੂੰ ਤੁਹਾਨੂੰ ਉਹ ਬਲੌਗ ਦੇਖੇਂਗੇ ਦੇਖਣੇ ਨੂੰ। ਅੱਜ ਬਾਈ ਆਪਾਂ ਨੇ ਰੀਪਰ ਕੱਢਣਾ ਬਾਹਰ। ਆਪਾਂ ਨੇ ਆਪਣੀ ਸਵੀਟੀ ਨਲ੍ਹਾ ਦੀ। ਹੁਣੇ ਕੰਮ ਕਾਰ ਨਿਬੜਿਆ ਤਾ ਡੰਗਰ ਵੱਛੇ ਦਾ, ਮੈਂ ਚਲੋ ਬਲੌਗ ਸਟਾਰਟ ਕਰਿਆ ਜੀ। ਮੈਸਾਂ ਆਪਾਂ ਨੇ ਨਲ੍ਹਾ ਧਲਾ ਕੇ, ਤੇਲ ਲਾ ਕੇ ਬਾਹਰ ਕੱਢ ਦੀਆਂ। ਤਿੰਨੇ ਮਾਇਆਂ, ਤਿੰਨੇ ਕੱਟੀਆਂ। ਮੱਖੀ ਦਾ ਬਹੁਤ ਅਟੈਕ ਹੈ ਬਾਈ। ਆਪਾਂ ਨੇ ਇਸ ਵਾਸਤੇ ਫਾਰਮੂਲਾ ਤਿਆਰ ਕਰਿਆ ਵਾ, ਡੀਜ਼ਲ ਤੇਲ, ਸਰ੍ਹੋਂ ਦਾ ਤੇਲ, ਇੱਕ ਕਰਨੈਨ ਕੀ ਗੋਲੀਆਂ ਪਾਈ ਵੀਆਂ ਵਿੱਚ। ਆਪਾਂ ਬਾਈ ਖੋਲ੍ਹਾਂ ਆਪਣਾ ਸ਼ਟਰ ਸ਼ੂਟਰ, ਟਰੈਕਟਰ ਕੱਢਾਂ ਬਾਹਰ, ਫਿਰ ਰੀਪਰ ਆਣਾ ਘਨੌਰ ਖੜਾ ਕੇ ਬਾਈ। ਟੈਂਕਰ ਦਾ ਵੀ ਥੋੜ੍ਹਾ ਜਿਹਾ ਕੰਮ ਕਰਾਉਣਾ ਆਪਾਂ ਨੇ। ਇੱਧਰ ਸਾਰਾ ਕੰਮ ਹੋ ਗਿਆ ਆਪਣਾ ਓਕੇ, ਸਾਫ਼ ਸਫਾਈ ਹੋ ਗਈ। ਟੈਂਕਰ ਦਾ ਇੱਕ ਤਾਂ ਬੈਰਿੰਗ ਪੈਣਾ ਆਪਣੇ ਕਾ, ਇੱਕ ਇਸਕਾ ਬੂਸ਼ ਲੱਗਣਾ ਬਾਈ। ਯੋ ਰੇ ਬੂਸ਼ ਲੱਗੇਗਾ ਇਸ ਮਾ, ਯੋ ਮਤਲਬ ਜਾਂ ਬਲੈਰੋ ਗੱਡੀ ਮੈਂ ਪਾਵਾਂ, ਝਟਕਾ ਮਾਰਾਂ ਤੋ ਝਟਕਾ ਬੰਦ ਹੋ ਜਾਏਗਾ। ਖੋਲ੍ਹਾਂ ਬਾਈ ਸ਼ਟਰ, ਆਪਾਂ ਕੱਢਾਂ ਮਸ਼ੀਨਰੀ ਬਾਹਰ। ਸੁੱਖਾ ਸਿੰਘ ਵੀ ਪਹੁੰਚ ਗਏ। ਹਾਂਜੀ, ਠੀਕ ਹੈ, ਘੁੰਮਿਆ ਆ। ਇਹ ਗਿਆ ਵਾ ਤਾਂ ਬਾਈ ਕੱਲ੍ਹ ਘਰਾਂ, ਅੱਜ ਆਇਆ। ਲੈ ਬਾਈ, ਖੋਲ ਦੇ ਸ਼ਟਰ, ਲੱਗ ਗਿਆ ਕੱਪੜਾ ਵੱਜਣ। ਬਾਬੇ ਨਾਨਕ ਕਿਰਪਾ ਗੈਲ ਦੋ ਟਰੈਕਟਰ ਹੋ ਗਏ ਆਪਣੇ ਸਾਫ਼। 855 ਪਰ ਵੀ ਮਾਰਦਾ ਕੱਪੜਾ। ਇਹ ਪਹਿਲਾਂ ਆਪਾਂ ਨੂੰ ਕੱਢਣਾ ਪੈਣਾ ਰੋਟਾਵੇਟਰ, ਫਿਰ ਹੈਰੋ, ਫਿਰ ਟੈਲਰ, ਫਿਰ ਰੀਪਰ ਨਿਕਲੇਗਾ। ਗਰਦ ਤਾਂ ਇਹ ਗਿਰੀ ਜਾ ਖੜੇ ਖੜੇ ਫਿਰ।
ਬਾਈ ਰੀਪਰ ਪਰ ਵੀ ਕਾਫੀ ਸਮਾਨ ਪਿਆ। ਇਸ ਮਾ ਇੱਕ ਦੋ ਲੱਗਣੇ ਆ ਲਪੇਟੇ ਬਾਈ, ਇੱਕ ਮਾੜਾ ਮੋਟਾ ਬੈਰਿੰਗ ਸ਼ੈਰਿੰਗ ਪਵੇ ਆ ਕੋਈ ਇੱਕ ਅੱਧਾ, ਹੱਥ ਫਿਰਾ ਲਏ ਆ। ਬਾਕੀ ਉਹ ਸੰਦਾ ਹਲੇ ਅੰਦਰੋਂ ਪਿਆ ਰਹਿਣ ਦੇ ਆ। ਟੈਲਰਾਂ ਕੇ ਫਾਲੇ ਬਦਲਾਂ ਅੱਜ, ਨਵੇਂ ਲਿਆਣ ਕੇ ਪਾਵਾਂ ਇਹਨਾਂ ਨੂੰ। ਫਿਰ ਅੱਗੇ ਆਪਾਂ ਨੇ ਗੈਲੀ ਗੈਲ ਚਰੀਆਂ ਬੀਜਣੀ ਹੈ, ਗੰਨਾ ਬੀਜਣਾ। ਤਕਰੀਬਨ ਆਪਾਂ ਨੂੰ 2-2.5 ਕਿੱਲੇ ਤੋਂ ਚਰੀ ਕੇ ਬੀਜਣੇ ਆ ਘਰ ਵਾਸਤੇ। ਉਹਨਾਂ ਮਾ 1 ਕਿੱਲਾ ਪੱਕਾ ਰੱਖेंगे, 1.5 ਕਿੱਲਾ ਕੱਚਾ ਰੱਖ ਕੇ ਜੀਰੀ ਲਾ ਲੇਂਗੇ ਉਸ ਮਾ ਤੇ। ਬਾਕੀ ਗੰਨੇ ਕੀ ਸਲਾਹ ਬਾਈ ਦੇਖੋ, 5 ਕਿੱਲੇ ਬੀਜਾਂ, 10 ਬੀਜਾਂ, ਉਹ ਮੌਕਾ ਹੋਏਗਾ। ਕੱਢਾਂ ਬਾਈ ਟਰੈਕਟਰ ਬਾਹਰ। ਕੱਢ ਦੇ ਬਾਈ ਦੋ ਟਰੈਕਟਰ ਬਾਹਰ। 855 ਪਾਵਾਂ ਰੋਟਾਵੇਟਰ। ਸਮਾਨ ਸਾਰਾ ਕੱਢਣਾ ਪਵੇਗਾ, ਫੇਰ ਰੀਪਰ ਨਿਕਲੇਗਾ। ਇਸਕਾ ਡਰਾ ਬਾਲ ਨਹੀਂ ਹੈਗਾ ਇੱਕ। ਇਸਕਾ ਟੈਲਰਾਂ ਡੰਡਾ ਪਤਾ ਨਹੀਂ ਕਿੱਥੇ ਹੈ। ਲੱਗ ਗਏ ਬਾਈ ਸਮਾਨ ਪਾਣ ਹੈਰੋਂ ਕਾ। ਇਹ ਬਾਹਰ ਕੱਢ ਪਿੱਛੇ ਤੱਕ।
ਪਿੱਛੇ ਹੁੰਦਾ।
ਇਹ ਕੱਢਿਆ ਵਾ ਤਾ ਸਾਰਾ ਸਿਸਟਮ, ਹਿਲਾ ਕੇ ਧੱਕ ਮਾੜਾ ਜਿਹਾ। ਪਿੰਨਾਂ ਪੁੰਨਾਂ ਪਵੇਂਗੀ ਬਾਈ ਸਾਰੀਆਂ। ਅੱਗੇ ਕਰ ਬਾਈ, ਅੱਗੇ। ਅੱਗੇ ਆਵੇਗਾ। ਪਾਵਾਂ ਬਾਈ ਉਹ ਸਮਾਨ।
ਚੱਲ ਹੋਰ, ਚੱਲ।
ਬਸ।
ਬਸ, ਬਸ।
ਨਿਕਲ ਗਿਆ ਬਾਈ ਸਮਾਨ, ਟੈਲਰ ਵੀ ਨਿਕਲ ਗਏ, ਰੋਟਾਵੇਟਰ ਨਿਕਲ ਗਿਆ, ਹੈਰੋ ਨਿਕਲ ਗਈ। ਇਹ ਪਾਵਾਂ ਆਪਾਂ ਬਾਈ ਆਪਣਾ ਰੀਪਰ, ਰੀਪਰ ਪਾਵਾਂ ਉਹ ਟਰੈਕਟਰ ਮਾ ਜਿਹੜਾ ਲੈ ਕੇ ਜਾਣਾ। ਜੱਗੀ ਵਾਲਾ ਰੀਪਰ ਖੜਿਆ ਆਪਣਾ, ਜੱਗੀ ਵਾਲਾ, ਸਾਫ ਸੁਥਰਾ। ਪਾ ਲਿਆ ਬਾਈ ਰੀਪਰ ਆਪਾਂ ਨੇ। ਨਾ, ਨਾ, ਗੈਲ ਕਾ। ਚਲਾਂ ਬਾਈ ਆਪਾਂ ਆਵਾਂ ਛੱਡ ਕੇ। ਕਰਾਵਾਂ ਇਸਕਾ ਕੰਮ ਕਾਰ ਜੋ ਵੀ ਹੋਏਗਾ, ਹੱਥ ਪੈਰ ਓਕੇ ਹੋ ਜਾਏਂਗੇ ਇਸਕੇ, ਹੱਥ ਪੈਰ ਖਰਾਬ ਹੋਏ ਵੇ ਹੈਂ। ਚਲੋ ਯਾਰ, ਹੱਥ ਫਿਰ ਜੇਗਾ ਜੋ ਵੀ ਹੋਏਗਾ, ਯੋ ਟੁੱਟਿਆ ਵਾ ਇਸਕਾ ਜੁਗਾੜ।
ਪਾ ਦੇ ਵਿੱਚ, ਪਾ ਦੇ, ਸਾਲਾ ਜੇ ਹੋ।
ਚਲਾਂ ਬਾਈ ਲੈ ਕੇ ਆਵਾਂ ਖੜਾ ਕੇ ਘਨੌਰ ਇਸਨੂੰ।
ਪਹੁੰਚ ਗਏ ਬਾਈ ਘਨੌਰ ਆਪਾਂ, ਖੜਾ ਦਿਆ ਰੀਪਰ ਆਪਾਂ ਨੇ। ਆਪਣਾ ਬਾਈ 25 ਤਰੀਕ ਕਾ ਵਾਅਦਾ ਥਾ ਬੰਦਿਆਂ ਗੈਲ, 26 ਹੋ ਗਈ ਆਪਾਂ ਨੂੰ, ਅੱਜ ਨੇ ਕਰ ਰਹੇ ਆ ਮਖੌਲ। ਅੱਜ ਤੇ ਬਾਈ ਸ਼ੁਰੂਆਤ ਹੋ ਗਈ ਪੈਸੇ ਖਰਚਣੇ ਕੀ। ਇਹ ਰੋਜ਼ ਕੋਈ ਨਾ ਕੋਈ, ਕੋਈ ਨਾ ਕੋਈ ਚਲੀ ਹੋ ਜਾਏ ਕੰਮ। ਇਹ ਵੇਟ ਪਾਏ ਦੇ ਬਾਈ ਆਪਾਂ ਨੇ, ਹਲੇ ਇਹਨਾਂ ਸਪਰੇਅ ਮਾਰਨੇ ਤੇ ਰਹਿ ਰਹੀ ਹੈ, ਕਿਤਨੀ ਰਹਿ ਰਿਹਾ ਕੰਮ ਜਾਇਓ। ਫਿਰ ਜਾਂ ਰੰਗ ਰੁੰਗ ਕਰਾਵੇਂ ਕਿਸੇ ਚੀਜ਼ ਨੂੰ, ਫਿਰ ਮਰਾ ਲੈਂਗੇ। ਪਹੁੰਚ ਗਏ ਤੇ ਬਾਈ ਆਪਾਂ ਬਿੱਟੂ ਨਾ ਬਾ। ਆਪਾਂ ਨੇ ਸਾਜਰੇ ਆਣ ਦਾ ਥੋੜਾ ਲੇਟ ਹੋ ਗਏ ਆਪਾਂ। ਟਰੱਕ ਆ ਗਿਆ ਤਾ, ਟਰੈਕਟਰ ਲਾਇਆ ਸਾਈਡ ਮਾ ਆਪਾਂ ਨੇ। ਹੋਰ ਭਾਈ ਸਾਹਿਬ, ਚਲਾਂ ਬਾਈ ਆਪਾਂ ਪਿੰਡ ਨੂੰ, ਕੰਮ ਕਾਰ ਦੱਸਦੇ ਆ ਇਹਨਾਂ ਨੂੰ, ਸਾਰਾ ਓਕੇ ਕਰ ਦੇਂਗੇ ਨੇ। ਬਾਕੀ ਸਮਾਂ ਕ੍ਰਾਸ ਵੀ ਨਵਾਂ ਪਿਆ ਵਾ, ਪੁਲੀਆਂ ਪਾਲੀਆਂ ਸਾਰੀ ਨਵੀਆਂ, ਬੈਲਟਾਂ ਬੁਲਟਾਂ। 25 ਨੂੰ ਬੁਲਾਇਆ ਤਾ, 26 ਹੋ ਗਈ ਬਾਈ, ਗਲਤੀ ਹੋ ਗਈ। ਜੁਰਮਾਨਾ ਪਾ ਲਿਓ ਬਾਈ।
ਟਾਈਮ 9 ਵਜੇ ਬੁਲਾਇਆ ਥਾ ਬਾਈ, ਉੱਪਰ ਟਾਈਮ ਦੇ 10:30 ਵੱਜ ਗਏ ਬਾਈ।
ਟਾਈਮ ਵੀ ਲੈ ਬਾਈ, ਸਮਾਨ ਬਹੁਤ ਆ ਮੂਹਰੇ ਇਸਕੇ, ਬਹੁਤ ਔਖਾ ਸਮਾਨ ਨਿਕਲਿਆ। ਸਿਮਰ ਗਈ ਬਾਈ ਚੱਪਲ ਆਪਣੀ, ਚੱਪਲ ਟੁੱਟ ਗਈ ਬਾਈ ਆਪਣੀ, ਚੱਪਲ ਲੱਗਿਆ ਸਮਾਰਨ ਮੁੰਡਾ। ਉਹ ਲਹਿੰਗੇ ਜਾਂਦੇ ਵੀ ਉਰੇ ਤੇ ਤੁਰਨੇ ਦਾ ਤਾਂ ਬਣਾ ਮੈਂ ਜੁਗਾੜ। ਖੜਿਆ ਆਪਣਾ ਝੋਟਾ। ਨਹਾ ਧੋ ਕੇ ਪੈ ਗਏ ਤੇ ਇਹ ਦੇਖ ਲਿਓ ਕਲਾਸਮੇਟ ਦਾ ਹਾਲ, ਠਾਲ ਕੇ ਲਿਆ ਰਾਤ ਨੂੰ, ਇਹ ਚੁਕਾ ਦੀਆਂ ਜਾਲੀਆਂ। ਮੈਂ ਕਿਹਾ ਕੱਲ੍ਹ ਨੂੰ ਲੈ ਲੈਂਗੇ। ਮੰਡੌਲੀ ਗਏ ਲੈਣ ਬਾਈ, ਜਾਲੀ ਮਿਲੀ 140 ਰੁਪਏ ਕਿਲੋ, 2 ਰੁਪਏ ਸਕਰੂ ਇੱਕ। ਰਾਜਪੁਰੇ ਦੇ ਮਿਲੀ ਆਪਾਂ ਨੂੰ। ਰੱਖ ਲਿਆ ਬਾਈ ਸਮਾਨ ਆਪਾਂ ਨੇ ਆਪਣੀ ਬਲੈਰੋ ਮਾ। ਤਕਰੀਬਨ ਟਾਈਮ ਹੋ ਗਿਆ 8:30। ਬਾਈ ਮੰਡੌਲੀ ਦਾ ਰੇਟ 140 ਰੁਪਏ ਜਾਲੀ ਦਾ, ਰਾਜਪੁਰਾ 112 ਰੁਪਏ ਬਾਈ। ਇਹ ਲਾ ਲਿਓ ਥਮੇ, 28 ਰੁਪਏ ਦਾ ਫਰਕ ਹੈ ਰੇਟ ਦਾ। ਸਕਰੂ 2 ਰੁਪਏ ਬਾਈ ਮੰਡੌਲੀ। ਉਰੇ ਆਪਣਾ ਮਿਲਿਆ ਆਪਾਂ ਨੂੰ 1.5 ਰੁਪਏ ਬਾਟਾ ਕੰਪਨੀ ਦਾ, ਪਾਟਾ ਕੰਪਨੀ ਦਾ। ਪੈ ਗਏ ਤੇ ਬਾਈ ਨਹਾ ਧੋ ਕੇ, ਦੀਪ ਕੇ ਰੱਜੇ ਲਾਣੀ ਆ ਜਾਲੀ, ਫਿਰ ਮੇਰੇ ਪਾਸ ਟਾਈਮ ਨਹੀਂ ਹੈ 10-12 ਦਿਨ। ਹਮੇ ਫਿਰ ਮੈਂ, ਦੀਪ, ਸੁੱਖਾ, ਇੱਕ ਮੁੰਡਾ ਤਾਰੇ ਕਾ, ਚਾਰੇ ਜਣੇ ਆ ਗਏ। ਲੈ ਲਈ ਆਪਾਂ ਨੇ ਜਾਲੀ ਵੀ ਲੈ ਲਈ, ਸਕਰੂ ਵੀ ਲੈ ਲਏ। ਹੁਣ ਚਲਾਂ ਆਪਾਂ ਪਿੰਡ ਨੂੰ। ਗੋਟੀਆਂ ਲੈ ਲਈਆਂ ਆਪਾਂ ਨੇ ਚੁੰਬਕ ਵਾਲੀ ਨਵੀਆਂ।
ਪਹੁੰਚ ਗਏ ਘਰਾਂ ਬਾਈ ਆਪਾਂ। ਬਰਗਰ ਲਿਆਏ ਕੁੱਥਾ ਖੇੜੀ ਵਾਲੇ ਅਮਨ ਬਦੇ ਬਣਵਾ ਕੇ, ਬਦਾਮ ਸ਼ੇਕ ਪੀ ਆਏ ਬੰਦੇ ਆਪਣੇ, ਇਹ ਮਾਰੇਂਗੇ ਜ਼ੋਰ। ਖੋਲੋ ਬਾਈ ਡਿੱਗੀ, ਤਾਰੋ ਜਾਲੀ। ਸਮਾਨ ਚੱਕ ਲਿਆ ਸਾਰਾ ਬਲਕਾਰੇ ਕੀ ਦੁਕਾਨ ਮਾ ਦੇ ਆਂਦੇ ਵੇ। ਤਾਰ ਬਾਈ ਜਾਲੀ, ਡਰਿੱਲਾਂ ਡਰੁੱਲਾਂ। ਕਰਾਂ ਬਾਈ ਜਾਲੀ ਕੀ ਫਿਟਿੰਗ। ਚੱਲ ਗਿਆ ਬਾਈ ਕੰਮ ਜਾਲੀ ਲਾਣੇ ਦਾ। ਅੱਜ ਬਲੌਗ ਬਹੁਤ ਵਧੀਆ ਬਣਿਆ। ਪਹਿਲਾਂ ਆਪਣਾ ਰੀਪਰ ਖੜ ਗਿਆ, ਇਬ ਆਪਣਾ ਰਾਤ ਨੂੰ ਜਾਲੀਆਂ ਦਾ ਨੰਬਰ ਲੱਗ ਗਿਆ। ਕੱਲ੍ਹ ਨੂੰ ਜਾਣਾ ਆਪਾਂ ਨੇ ਸ਼ੱਕਰ ਲੈਣ। ਜਾਲੀਆਂ ਕੱਟ ਲੀਆਂ ਆਪਾਂ ਨੇ। ਪੈ ਗਿਆ ਤਾਂ ਮੈਂ ਫੇਰ ਠਾਲ ਲਿਆ ਇਹਨਾਂ ਨੇ ਮੈਨੂੰ, ਇਹ ਉਹ ਦੇ ਦੇ, ਫਲਾਣਾ ਦੇ ਦੇ। ਟਰੈਕਟਰ ਕੱਢ ਕੇ ਟਰਾਲੀ ਲਾਈ ਉਰੇ ਸੈੱਟ ਕਰਕੇ, ਲਾਈਟ ਕੇ ਥੱਲੇ ਲਾ ਲਈ, ਐਨ ਮਤਲਬ ਦਿਨ ਵਾਂਗੂ ਚਾਨਣਾ। ਉੱਥੇ ਬੰਨ੍ਹ ਇਹਨੂੰ ਗੇਟ ਪਾ ਵੀਰਾ, ਪਿਛਲੇ ਗੇਟ ਪਾ ਬੰਨ੍ਹਿਆ। ਓ ਕੁਤਰੀਏ। ਹਾਂਜੀ ਬੇਟਾ। ਜੋ ਕਿ ਅੱਜ ਮੈਨੂੰ ਰਾਤ ਨੂੰ ਬੰਨ੍ਹ ਦਿਆ ਇਹਨਾਂ ਨੇ। ਜਾਲੀ ਗੈਲ ਬੰਨ੍ਹ ਦੇ, ਮੋਟਰਸਾਈਕਲ ਗੈਲ ਬੰਨ੍ਹ ਦੇ, ਬੰਪਰ ਗੈਲ ਬੰਨ੍ਹ ਦੇ। ਹਾਂ, ਟੇਪ ਹਾਲੈਂਡ ਕੀ ਰੇਸ ਮਾ ਪਈ ਹੈ।